ਓਮ ਸ਼ਾਂਤੀ। ਅੱਜ ਦਾ ਪਰਮਾਤਮਾ ਸਾਨੂੰ ਵਰਦਾਨ ਦੇ ਰਹੇ ਨੇ, ਬ੍ਰਾਹਮਣ ਜੀਵਨ ਵਿੱਚ ਵੈਰਾਈਟੀ ਅਨੁਭੂਤੀਆਂ ਦੁਆਰਾ ਰਮਣੀਕਤਾ ਦਾ ਅਨੁਭਵ ਕਰਨ ਵਾਲੇ ਸੰਪੰਨ ਆਤਮਾ ਭਵ। ਬ੍ਰਾਹਮਣ ਜੀਵਨ ਵਿੱਚ ਵੈਰਾਈਟੀ ਅਨੁਭਵਾਂ ਦੁਆਰਾ ਰਮਣੀਕਤਾ ਦਾ ਅਨੁਭਵ ਕਰਨ ਵਾਲੇ ਸੰਪੰਨ ਆਤਮਾ ਭਵ। ਜੀਵਨ ਵਿੱਚ ਹਰ ਆਤਮਾ ਦੀ ਪਸੰਦੀ ਵੈਰਾਈਟੀ ਹੈ। ਸਾਰੇ ਦਿਨ ਵਿੱਚ ਭਿੰਨ-ਭਿੰਨ ਸੰਬੰਧ, ਭਿੰਨ-ਭਿੰਨ ਸਰੂਪਾਂ ਦਾ ਵੈਰਾਈਟੀ ਅਨੁਭਵ ਕਰੋ ਤਾਂ ਬਹੁਤ ਰਮਣੀਕ ਜੀਵਨ ਦਾ ਅਨੁਭਵ ਕਰਾਂਗੇ। ਬ੍ਰਾਹਮਣ ਜੀਵਨ ਪਰਮਾਤਮਾ ਦੇ ਸਰਵ ਸੰਬੰਧ ਅਨੁਭਵ ਕਰਨ ਵਾਲੀ ਸੰਪੰਨ ਜੀਵਨ ਹੈ। ਇਸ ਲਈ ਇੱਕ ਵੀ ਸੰਬੰਧ ਦੀ ਕਮੀ ਨਹੀਂ ਕਰਨਾ। ਅਗਰ ਛੋਟਾ ਜਿਹਾ ਵੀ ਜਾਂ ਹਲਕੀ ਆਤਮਾ ਦਾ ਸੰਬੰਧ ਮਿਕਸ ਹੋ ਗਿਆ ਤਾਂ ਸਰਵ ਸ਼ਬਦ ਸਮਾਪਤ ਹੋ ਜਾਣਗੇ। ਜਿੱਥੇ ਸਰਵ ਹੈ ਉੱਥੇ ਹੀ ਸੰਪੰਨਤਾ ਹੈ। ਇਸ ਲਈ ਸਰਵ ਸੰਬੰਧਾਂ ਤੋਂ ਸਮ੍ਰਿਤੀ ਸਰੂਪ ਬਣੋ। ਤੇ ਅੱਜ ਪਰਮਾਤਮਾ ਸਾਨੂੰ ਵਰਦਾਨ ਦੇ ਰਹੇ ਨੇ ਕਿ ਅਸੀਂ ਪਰਮਾਤਮਾ ਦੇ ਨਾਲ ਜੋ ਵੀ ਰਿਸ਼ਤੇ ਨਾਤੇ ਨਿਭਾਣੇ ਹੈ ਪੂਰੀ ਇਮਾਨਦਾਰੀ ਨਾਲ, ਜਦੋਂ ਅਸੀਂ ਥੋੜਾ ਜਿਹਾ ਵੀ ਉਸ ਰਿਸ਼ਤੇ ਵਿੱਚ ਮਿਕਸਚੈਰਿਟੀ ਕਰਾਂਗੇ ਤਾਂ ਪਰਮਾਤਮਾ ਕਹਿੰਦੇ ਨੇ ਕਿ ਸਾਨੂੰ ਉਹਦੀ ਕਮੀ ਮਹਿਸੂਸ ਹੋਏਗੀ, ਜਿਹਦੇ ਨਾਲ ਸਾਡੀ ਜੀਵਨ ਵਿੱਚ ਉੱਨਤੀ ਨਹੀਂ ਹੁੰਦੀ ਹੈ। ਸੰਬੰਧ ਦੁਨੀਆ ਵਿੱਚ ਵੀ ਬਹੁਤ ਹੁੰਦੇ ਨੇ, ਪਰ ਉਹ ਸੰਬੰਧਾਂ ਦੇ ਵਿੱਚ ਅੱਜ ਪਿਆਰ, ਵਿਸ਼ਵਾਸ ਤੇ ਸ਼ਕਤੀ ਦੀ ਕਮੀ ਹੈ। ਪਰ ਜਦੋਂ ਅਸੀਂ ਉਹ ਰਿਸ਼ਤਾ ਪਰਮਾਤਮਾ ਨਾਲ ਜੋੜਾਂਗੇ, ਉਸ ਨੂੰ ਅਸੀਂ ਸੱਚੇ ਮਨ ਨਾਲ ਯਾਦ ਕਰਾਂਗੇ, ਅਸੀਂ ਹਰ ਇੱਕ ਗੱਲ ਉਹਦੇ ਨਾਲ ਸ਼ੇਅਰ ਕਰਾਂਗੇ, ਤਾਂ ਹੀ ਸਾਨੂੰ ਪਰਮਾਤਮਾ ਤੋਂ ਸਾਨੂੰ ਪ੍ਰਾਪਤੀ ਹੁੰਦੀ ਹੈ, ਉਹਦੀ ਮਦਦ ਮਿਲਦੀ ਹੈ ਤੇ ਸਾਨੂੰ ਉਹਦੀ ਸ਼ਕਤੀ ਦਾ ਅਨੁਭਵ ਹੁੰਦਾ ਹੈ। ਤੇ ਇਹ ਭਿੰਨ ਭਿੰਨ ਅਨੁਭਵ ਤਾਂ ਹੀ ਹੋਣਗੇ ਜਦੋਂ ਅਸੀਂ ਪੂਰੇ ਦਿਨ ਦੇ ਵਿੱਚ ਅਲੱਗ-ਅਲੱਗ ਸੰਬੰਧਾਂ ਦੇ ਨਾਲ ਨਾਲ ਅਸੀਂ ਉਹਨੂੰ ਅਲੱਗ-ਅਲੱਗ ਸਰੂਪਾਂ 'ਚ ਯਾਦ ਕਰਾਂਗੇ। ਜਿਵੇਂ ਇੱਕ ਮਾਤਾ ਪਿਤਾ ਹੈ ਤਾਂ ਬੱਚਾ ਬਣ ਕੇ ਯਾਦ ਕਰਨਾ, ਪਤੀ ਪਤਨੀ ਹੈ ਤਾਂ ਪਤੀ ਪਤਨੀ ਬਣ ਕੇ ਯਾਦ ਕਰਨਾ ਹੈ, ਇਸੇ ਤਰ੍ਹਾਂ ਟੀਚਰ ਹੈ ਤਾਂ ਸਟੂਡੈਂਟ ਬਣ ਕੇ ਯਾਦ ਕਰਨਾ ਹੈ, ਗੁਰੂ ਹੈ ਤਾਂ ਉਹਦਾ ਸ਼ਿਸ਼ਯ ਬਣ ਕੇ ਅਸੀਂ ਯਾਦ ਕਰਾਂਗੇ ਤਾਂ ਸਾਨੂੰ ਜੀਵਨ ਵਿੱਚ ਬਹੁਤ ਸਾਰੀ ਪ੍ਰਾਪਤੀਆਂ ਹੁੰਦੀਆਂ ਨੇ। ਅੱਜ ਅਸੀਂ ਸੰਸਾਰ ਵਿੱਚ ਦੇਖਦੇ ਹਾਂ ਕਿ ਜਿਨ੍ਹਾਂ ਦਾ ਦੁਨੀਆ ਵਿੱਚ ਕਿਸੇ ਦੇ ਨਾਲ ਕੋਈ ਵੀ ਰਿਸ਼ਤਾ ਹੁੰਦਾ ਹੈ ਜਾਂ ਥੋੜੀ ਜਿਹੀ ਵੀ ਪਹਿਚਾਣ ਬਣ ਜਾਂਦੀ ਹੈ, ਅਸੀਂ ਉਹਦੇ ਨਾਲ ਹੀ ਆਪਣੀ ਗੱਲਬਾਤ ਕਰਦੇ ਹਾਂ, ਉਹਦੇ ਨਾਲ ਹੀ ਅਸੀਂ ਆਪਣਾ ਕੰਮ ਕਰਦੇ ਹਾਂ, ਜਿਹਦੇ ਨਾਲ ਸਾਨੂੰ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਦੁਨੀਆ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਪਰਮਾਤਮਾ ਤੋਂ ਵੀ ਜਾਂ ਸੰਬੰਧਾਂ ਵਿੱਚ ਦੇਹਧਾਰੀ ਦੇ ਉਹਦੇ ਵਿੱਚ ਵੀ ਬਿਨਾਂ ਸੰਬੰਧ ਤੋਂ ਸਾਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਸਾਨੂੰ ਧਨ ਦੌਲਤ ਵੀ ਨਹੀਂ ਮਿਲਦੀ। ਇਸੇ ਤਰ੍ਹਾਂ ਪਰਮਾਤਮਾ ਦੀ ਜਿਹੜੀ ਪ੍ਰੋਪਰਟੀ ਹੈ ਜਾਂ ਜੋ ਕੁਝ ਸਾਨੂੰ ਪਰਮਾਤਮਾ ਤੋਂ ਚਾਹੀਦਾ ਹੈ, ਉਹ ਸਾਨੂੰ ਤਾਂ ਹੀ ਪ੍ਰਾਪਤ ਹੋਏਗਾ ਜਦੋਂ ਅਸੀਂ ਪਰਮਾਤਮਾ ਦੇ ਨਾਲ ਸੰਬੰਧ ਜੋੜਾਂਗੇ। ਭਿੰਨ ਭਿੰਨ ਸੰਬੰਧ, ਮਾਤ ਪਿਤਾ ਦਾ, ਟੀਚਰ ਦਾ, ਗੁਰੂ ਦਾ, ਦੋਸਤ ਦਾ, ਸਖਾ ਦਾ, ਸਾਥੀ ਦਾ, ਜਦੋਂ ਅਸੀਂ ਅਲੱਗ-ਅਲੱਗ ਸੰਬੰਧਾਂ ਦੇ ਨਾਲ ਉਹਨੂੰ ਯਾਦ ਕਰਦੇ ਰਵਾਂਗੇ, ਨਿਰੰਤਰ ਸਾਡੀ ਇੱਕ ਲਾਈਨ ਜੁੜੀ ਰਹਿੰਦੀ ਹੈ, ਸਾਡਾ ਮਨ ਸ਼ੁੱਧ ਹੋ ਜਾਂਦਾ ਹੈ ਔਰ ਤੀਸਰਾ ਸਾਨੂੰ ਪ੍ਰਾਪਤੀਆਂ ਹੁੰਦੀਆਂ ਨੇ, ਜਿਹਦੇ ਨਾਲ ਸਾਨੂੰ ਜੀਵਨ ਵਿੱਚ ਇਕੱਲੇ ਹੁੰਦੇ ਵੀ ਕਦੀ ਜੀਵਨ ਦੇ ਵਿੱਚ ਇਕੱਲਾਪਨ ਮਹਿਸੂਸ ਨਹੀਂ ਹੁੰਦਾ। ਪਰਮਾਤਮਾ ਆਪਣੀ ਮਦਦ ਦੀ ਸ਼ਕਤੀ ਸਾਨੂੰ ਨਾਲ ਨਾਲ ਦਿੰਦਾ ਹੀ ਰਹਿੰਦਾ ਹੈ। ਪਰ ਇਸ ਸ਼ਕਤੀ ਨੂੰ ਪ੍ਰਾਪਤ ਕਰਨ ਦੇ ਲਈ ਸਿਰਫ ਇੱਕ ਹੀ ਤਰੀਕਾ ਅਸੀਂ ਸਿੱਖਣਾ ਹੈ ਕਿ ਸਰੀਰ ਨੂੰ ਭੁੱਲ ਕੇ ਆਪਣੇ ਆਪ ਨੂੰ ਆਤਮਾ ਸਮਝਣਾ ਔਰ ਆਤਮਿਕ ਰੂਪ ਦੇ ਵਿੱਚ ਉਸ ਪਰਮਾਤਮਾ ਪਿਤਾ ਨੂੰ ਯਾਦ ਕਰਨਾ, ਜਿਹਦੇ ਵਿੱਚ ਅਸੀਂ ਇਹ ਸਕੂਲਾਂ ਵਿੱਚ ਵੀ ਅਸੀਂ ਬਚਪਨ ਤੋਂ ਗੀਤ ਗਾਉਂਦੇ ਵੀ ਆਏ ਤੇ ਸੁਣਦੇ ਵੀ ਆਏ। ਕਹਿੰਦੇ ਆ ਕਿ ਇੰਨੀ ਸ਼ਕਤੀ ਦੇਣਾ ਦਾਤਾ, ਮਨ ਵਿੱਚ ਵਿਸ਼ਵਾਸ ਕਮਜ਼ੋਰ ਹੋ ਰਿਹਾ। ਤਾਂ ਸਾਨੂੰ ਸ਼ਕਤੀ ਕਿਹਦੇ ਤੋਂ ਚਾਹੀਦੀ ਹੈ ਔਰ ਕਿੱਥੇ ਚਾਹੀਦੀ ਹੈ? ਸਾਨੂੰ ਇਹ ਸ਼ਕਤੀ ਮਨ ਵਿੱਚ ਚਾਹੀਦੀ ਹੈ। ਔਰ ਸਾਨੂੰ ਮਨ ਵਿੱਚ ਸ਼ਕਤੀ ਕੌਣ ਦਿੰਦਾ ਹੈ? ਪਰਮਾਤਮਾ ਦਿੰਦਾ ਹੈ। ਜਦੋਂ ਅਸੀਂ ਬੱਚੇ ਬਣ ਕੇ ਉਹਨੂੰ ਯਾਦ ਕਰਾਂਗੇ ਤਾਂ ਬਹੁਤ ਸਾਰੀ ਚੀਜ਼ਾਂ ਤੋਂ ਅਸੀਂ ਬਚ ਜਾਵਾਂਗੇ। ਔਰ ਜੇ ਇੱਕ ਗੋਡਲੀ ਸਟੂਡੈਂਟ ਬਣ ਕੇ ਯਾਦ ਕਰਾਂਗੇ ਤਾਂ ਸਾਨੂੰ ਆਪਣੇ ਜੀਵਨ ਨੂੰ ਚਲਾਉਣ ਦੀ ਬਹੁਤ ਸਾਰੀ ਸਿੱਖਿਆਵਾਂ ਪ੍ਰਾਪਤ ਹੁੰਦੀਆਂ ਨੇ। ਜੇ ਅਸੀਂ ਉਹਦੇ ਕੁਝ ਸ਼ੀਸ਼ੇ ਬਣ ਕੇ ਯਾਦ ਕਰਾਂਗੇ ਤਾਂ ਸਤਿਗੁਰੂ ਬਣ ਕੇ ਸਾਨੂੰ ਰੋਜ਼ ਇੱਕ ਨਿਆ ਵਰਦਾਨ ਦਿੰਦਾ ਹੈ, ਜਿਹਦੇ ਨਾਲ ਆਤਮਾ ਦੇ ਵਿੱਚ ਜ਼ਿੰਦਗੀ ਵਿੱਚ ਬਹੁਤ ਸਾਰੀ ਚੀਜ਼ਾਂ ਨੂੰ ਨਿਕਲਣ ਦੀ ਸ਼ਕਤੀ ਮਿਲਦੀ ਹੈ। ਇਸੇ ਤਰ੍ਹਾਂ ਜੇ ਦੋਸਤ ਬਣ ਕੇ ਯਾਦ ਕਰਾਂਗੇ ਤਾਂ ਸਾਨੂੰ ਹਰ ਚੀਜ਼ ਸਾਨੂੰ ਸਾਥ ਦਿੰਦਾ ਹੈ, ਆਪਣਾਪਨ ਦਿੰਦਾ ਹੈ ਤੇ ਸਾਨੂੰ ਨਾਲੇ ਸ਼ਕਤੀ ਦਿੰਦਾ ਹੈ। ਇਸੇ ਤਰ੍ਹਾਂ ਜਿਸ ਜਿਸ ਸੰਬੰਧਾਂ ਨਾਲ ਜਿਸ ਰੀਤੀ ਯਾਦ ਕੀਤਾ ਜਾਏ ਤਾਂ ਉਸੇ ਤਰ੍ਹਾਂ ਹੀ ਉਹਨਾਂ ਨੂੰ ਪ੍ਰਾਪਤੀ ਹੁੰਦੀ ਹੈ। ਅਸੀਂ ਦੂਜਾ ਦੁਨੀਆ ਵਿੱਚ ਇਹ ਵੀ ਦੇਖਦੇ ਹਾਂ ਕਿ ਸੰਸਾਰ 'ਚ ਮਹਾਂਪੁਰਸ਼ਾਂ ਨੇ ਜਿਸ ਜਿਸ ਨੇ ਜਿਵੇਂ ਯਾਦ ਕੀਤਾ, ਪਰੰਤੂ ਉਹਨਾਂ ਨੇ ਇੱਕ ਸੰਬੰਧ ਬਣਾ ਕੇ ਹੀ ਯਾਦ ਕੀਤਾ। ਜਿਵੇਂ ਕਿਹਾ ਗਿਆ, ਤੂੰ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਤੇ ਸੁਖ ਘਨੇਰੇ। ਜੇ ਮਾਤਾ ਪਿਤਾ ਉਹ ਹੈ ਤਾਂ ਅਸੀਂ ਬੱਚੇ ਬਣ ਗਏ, ਤਾਂ ਹੀ ਸਾਨੂੰ ਜੀਵਨ ਵਿੱਚ ਸੁੱਖ ਔਰ ਸ਼ਾਂਤੀ ਮਿਲ ਸਕਦੀ ਹੈ। ਤੇ ਇਹੀ ਸੱਚੀ ਸੁੱਖ ਸ਼ਾਂਤੀ ਲੈਣ ਦੇ ਲਈ ਹੁਣ ਅਸੀਂ 2 ਮਿੰਟ ਉਸ ਪਰਮਾਤਮਾ ਦੇ ਨਾਲ ਸੰਬੰਧ ਕਿਵੇਂ ਜੋੜਨਾ ਹੈ, ਕੀ ਸਾਨੂੰ ਉਹਦੀ ਅਨੁਭੂਤੀ ਹੁੰਦੀ ਹੈ, ਉਹ ਕਰਨ ਦੇ ਲਈ ਅਸੀਂ ਆਪਣਾ ਅੰਤਰ ਧਿਆਨ ਲਗਾਉਂਦੇ ਹਾਂ। ਥੋੜ੍ਹੀ ਦੇਰ ਦੇ ਲਈ ਆਪਣੇ ਮਨ ਬੁੱਧੀ ਨੂੰ ਚਾਰੋਂ ਤਰਫ ਤੋਂ ਸਮੇਟ ਕੇ ਮਸਤਕ ਵਿੱਚ ਆਪਣਾ ਧਿਆਨ ਟਿਕਾਓ ਕਿ ਮੈਂ ਇੱਕ ਆਤਮਾ, ਚਮਕਦਾ ਹੋਇਆ ਸਿਤਾਰਾ, ਜੋਤੀ ਬਿੰਦੂ, ਮੈਂ ਇੱਕ ਆਤਮਾ ਹਾਂ। ਮੈਂ ਆਤਮਾ ਅਜਰ ਅਮਰ ਅਵਿਨਾਸ਼ੀ ਇੱਕ ਚੈਤਨਿਆ ਸ਼ਕਤੀ ਆਤਮਾ ਹਾਂ। ਮੈਂ ਸਰਵ ਸ਼ਕਤੀਵਾਨ ਪਰਮਾਤਮਾ ਦੀ ਸੰਤਾਨ, ਨਿਰਾਕਾਰ ਜੋਤੀ ਬਿੰਦੂ, ਮੈਂ ਆਤਮਾ। ਸਰਵ ਸ਼ਕਤੀਵਾਨ ਮੇਰੇ ਬਾਬਾ ਜੋ ਮੇਰੇ ਸੱਚੇ ਮਾਤਾ ਪਿਤਾ ਹੈ, ਉਹੀ ਮੇਰੇ ਟੀਚਰ ਸਤਿਗੁਰੂ ਸਖਾ ਸੱਚੇ ਸਾਥੀ ਨੇ। ਇਹ ਜੇ ਸਰਵ ਸ਼ਕਤੀਵਾਨ ਪਰਮਾਤਮਾ ਦੀ ਸੰਤਾਨ, ਮੈਂ ਮਾਸਟਰ ਸਰਵ ਸ਼ਕਤੀਵਾਨ ਆਤਮਾ ਹਾਂ। ਉਹ ਮੇਰੇ ਮਾਤਾ ਪਿਤਾ ਮੈਨੂੰ ਮੇਰੇ ਜੀਵਨ ਦੇ ਵਿੱਚ ਹਰ ਪ੍ਰਕਾਰ ਦੀ ਮਦਦ ਕਰਦੇ ਨੇ, ਮੈਨੂੰ ਸੱਚਾ ਸਾਥ ਦਿੰਦੇ ਨੇ। ਉਹ ਜੀਵਨ ਦੇ ਵਿੱਚ ਹਰ ਪ੍ਰਕਾਰ ਦੀ ਮੈਨੂੰ ਆਪਣਾ ਪਿਆਰ, ਆਪਣੇਪਨ ਦੀ ਅਨੁਭੂਤੀ ਤੇ ਸਰਵ ਸ਼ਕਤੀਆਂ ਨਾਲ ਮੇਰੀ ਬੁੱਧੀ ਰੂਪੀ ਝੋਲੀ ਭਰ ਰਹੇ ਨੇ।
ਮਹਿਸੂਸ ਕਰੋ ਕਿ ਸਰਵ ਸ਼ਕਤੀਵਾਨ ਪਰਮਾਤਮਾ ਦਾ ਹੱਥ ਮੁਝ ਆਤਮਾ ਦੇ ਉੱਪਰ ਹੈ, ਜਿਹਦੇ ਨਾਲ ਮੈਂ ਆਤਮਾ ਅੱਜ ਇਸ ਸੰਸਾਰ ਦੇ ਦੁੱਖ ਭਰੀ ਦੁਨੀਆ ਦੇ ਵਿੱਚ ਵੀ, ਇਸ ਦੁਨੀਆ ਦੇ ਵਿੱਚ ਰਹਿੰਦੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਆ। ਮਹਿਸੂਸ ਕਰੋ ਕਿ ਉਹ ਸਰਵ ਸ਼ਕਤੀਵਾਨ, ਉਹ ਮੇਰਾ ਸੱਚਾ ਮਾਤ ਪਿਤਾ ਮੈਨੂੰ ਸਰਵ ਪ੍ਰਕਾਰ ਦੀ ਬਲੈਸਿੰਗ ਦੇ ਨਾਲ, ਆਪਣੇ ਆਸ਼ੀਰਵਾਦ ਨਾਲ, ਵਰਦਾਨਾਂ ਨਾਲ ਮੁਝ ਆਤਮਾ ਦੇ ਵਿੱਚ ਸ਼ਕਤੀਆਂ ਭਰ ਰਹੇ ਨੇ। ਇੱਕ ਸੰਕਲਪ ਵਿੱਚ ਇਕਾਗਰ ਕਰੋ ਤੇ ਆਪਣੇ ਮਨ ਨੂੰ ਸ਼ਾਂਤ ਕਰੋ। ਓਮ ਸ਼ਾਂਤੀ, ਓਮ ਸ਼ਾਂਤੀ।